ਸਤਿ ਸ਼੍ਰੀ ਅਕਾਲ ਗਾਇਸ, ਕੀ ਹਾਲ ਚਾਲ? ਵਧੀਆ ਸਾਰਿਆਂ ਦਾ। ਤੇ ਗਾਇਸ, 10 ਡੇ ਹੋ ਗਏ ਸੀ ਤੇ ਪਾਪਾ ਦੇ ਨਾ ਉੱਥੇ ਬਾਸਕਟਬਾਲ ਖੇਡ ਰਹੇ ਸੀ ਤੇ ਡਿੱਗ ਗਏ ਸੀ, ਤਾਂ ਕਰਕੇ ਫੋਰਹੈੱਡ ਤੇ, ਮੱਥੇ ਤੇ ਥੋੜ੍ਹੀ ਸੱਟ ਲੱਗੀ ਸੀ ਤੇ ਫਿਰ ਉੱਥੇ ਫੋਰ ਸਟਿਚਸ ਲੱਗੇ ਸੀ, ਚਾਰ ਟਾਂਕੇ। ਤੇ ਫਿਰ ਉਹ ਕੱਲ੍ਹ ਖੁੱਲ੍ਹੇ ਸੀ ਤੇ ਮੈਂ ਗਿਆ ਸੀ ਟਿਊਸ਼ਨ, ਅੱਜ ਹੋ ਗਿਆ ਹਨੇਰਾ ਤੇ ਫਿਰ ਮੈਂ ਅਖਾੜੇ ਗਿਆ ਨਹੀਂ, ਨਾ ਪਾਪਾ ਗਏ। ਫਿਰ ਪਾਪਾ ਨੇ ਘਰੇ ਲਾਈ ਐਕਸਰਸਾਈਜ਼ ਤੇ ਹੁਣ ਮਾਰ ਰਹੇ ਆ ਪਾਪਾ ਸਪਾਟੇ, ਦੇਖ ਸਕਦੇ ਹੋ ਤੁਸੀਂ। ਤੇ ਫਿਰ ਮੈਂ ਕਿਹਾ ਕਿ ਹੁਣ ਆਪਾਂ ਕੱਲ੍ਹ ਤੋਂ ਕਰਾਂਗੇ ਐਕਸਰਸਾਈਜ਼ ਆਪਾਂ ਵੀ ਸ਼ੁਰੂ, ਤੇ ਆਪਾਂ ਜਾਂਦੇ ਹਾਂ ਕੱਲ੍ਹ ਤੋਂ ਇੰਡੋਰ ਅਖਾੜੇ। ਹੁਣ ਗਾਇਸ ਠੰਡ ਹੋ ਗਈ ਆ ਤੇ ਠੰਡ ਕਾਰਨ ਹਨੇਰਾ ਵੀ ਜਲਦੀ ਹੋ ਜਾਂਦਾ, ਦਿਨ ਜਲਦੀ ਛੁਪ ਜਾਂਦਾ। ਤੇ ਹੁਣ ਫਿਰ ਆਪਾਂ ਜਾਇਆ ਕਰਾਂਗੇ ਕੱਲ੍ਹ ਤੋਂ ਅਖਾੜੇ ਤੇ ਉੱਥੇ ਕਰਾਂਗੇ ਆਪਾਂ ਮਿਹਨਤ ਸ਼ੁਰੂ। ਤੇ ਤੁਸੀਂ ਗਾਇਸ ਵੀਡੀਓ ਦਾ ਹੁਣ ਅੱਗੇ ਆਨੰਦ ਮਾਰੋ। ਜੇ ਗਾਇਸ ਵੀਡੀਓ ਵਧੀਆ ਲੱਗਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਅਸੀਂ ਐਵੇਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਸੌਰੀ, ਸਾਡੀਆਂ ਇੰਨੇ ਦਿਨਾਂ ਤੋਂ ਵੀਡੀਓ ਨਹੀਂ ਆ ਰਹੀਆਂ ਕਿਉਂਕਿ ਬਾਹਰ ਅੰਧੇਰਾ ਹੋ ਜਾਂਦਾ ਛੇਤੀ ਠੰਡ ਕਾਰਨ, ਤੇ ਨਾਲੇ ਮੇਰੇ ਵੀ ਪੇਪਰ ਆਉਣ ਵਾਲੇ ਆ, ਤੇ ਤਾਂ ਕਰਕੇ ਮੈਂ ਟਿਊਸ਼ਨ ਤੋਂ ਲੇਟ ਆਉਣਾ ਹੈ ਤੇ ਫਿਰ ਆਪਾਂ ਅਖਾੜੇ ਜਾ ਨਹੀਂ ਪਾਉਂਦੇ। ਤੇ ਤਾਂ ਕਰਕੇ ਹੁਣ ਅੱਜ ਪਾਪਾ ਵੀ ਹੁਣ ਠੀਕ ਸੀ ਤੇ ਉਹਨਾਂ ਨੇ ਐਕਸਰਸਾਈਜ਼ ਲਾਈ ਘਰੇ, ਤੇ ਹੁਣ ਉਹ ਕਹਿੰਦੇ ਕਿ ਆਪਾਂ ਕੱਲ੍ਹ ਤੋਂ ਰੈਗੂਲਰ ਕਰਾਂਗੇ ਐਕਸਰਸਾਈਜ਼ ਤੇ ਜਾਇਆ ਕਰਾਂਗੇ। ਤੇ ਗਾਇਜ਼ ਹੁਣ ਆਪਾਂ ਆਪਣਾ ਇੰਡੋਰ ਅਖਾੜਾ ਹੈ ਮਣੀ ਮਾਜਰੇ ਮੈਟ ਤੇ, ਉੱਥੇ ਹੁਣ ਆਪਾਂ ਜਾਇਆ ਕਰਾਂਗੇ ਤੇ ਉੱਥੇ ਆ ਕੇ ਆਪਾਂ ਤੁਹਾਨੂੰ ਐਕਸਰਸਾਈਜ਼ ਦਿਖਾਇਆ ਕਰਾਂਗੇ ਜਿਹੜੀਆਂ ਆਪਾਂ ਲਾਇਆ ਕਰਾਂਗੇ ਮੈਟ ਤੇ। ਹੋਰ ਰੈਸਲਿੰਗ ਵੀ ਦਿਖਾਇਆ ਕਰਾਂਗੇ ਉੱਥੇ, ਜਿਹੜੀ ਆਪਾਂ ਕਰਦੇ ਹਾਂ, ਟੈਕਨੀਕ ਵਗੈਰਾ ਦਿਖਾਇਆ ਕਰਾਂਗੇ ਸਾਰਾ। ਤੇ ਆਪਣੇ ਚੈਨਲ ਨਾਲ ਜੁੜੇ ਰਿਹਾ ਕਰੋ ਗਾਇਜ਼, ਤੇ ਆਪਾਂ ਐਵੇਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਹੁਣ ਗਾਇਜ਼ ਆਪਣੀਆਂ ਵੀਡੀਓ ਜਿਹੜੀਆਂ ਰੈਗੂਲਰ ਆਉਣਗੀਆਂ। ਗਾਇਜ਼, ਸਾਡੀਆਂ ਵੀਡੀਓ ਆਪਦੇ ਬੱਚਿਆਂ ਨੂੰ ਜ਼ਰੂਰ ਦਿਖਾਇਆ ਕਰੋ ਤੇ ਆਪਦੇ ਰਿਲੇਟਿਵ ਤੇ ਰਿਸ਼ਤੇਦਾਰਾਂ ਦੇ ਜਿਹੜੇ ਬੱਚੇ ਨੇ ਉਹਨਾਂ ਦੇ ਨਾਲ ਸ਼ੇਅਰ ਕਰਿਆ ਕਰੋ ਤੇ ਉਹਨਾਂ ਨੂੰ ਵੀ ਦਿਖਾਇਆ ਕਰੋ, ਜੋ ਦੇਖ ਕੇ ਵੀਡੀਓ ਉਹ ਵੀ ਮੋਟੀਵੇਟ ਹੋਣ ਤੇ ਐਕਸਰਸਾਈਜ਼ ਕਰਨ, ਨਸ਼ਿਆਂ ਤੋਂ ਬਚਣ, ਬੁਰੀ ਸੰਗਤ ਤੋਂ ਬਚਣ, ਹੋਰ ਬੁਰੇ ਪਾਸੇ ਨਾ ਲੱਗਣ ਤੇ ਚੰਗੀਆਂ ਵੀਡੀਓ ਨਾਲ ਜੁੜਨ ਤੇ ਚੰਗੇ ਐਕਸਰਸਾਈਜ਼ ਵੱਲ, ਗੇਮਾਂ ਵੱਲ ਜੁੜਨ। ਤੇ ਗਾਇਸ ਚੰਗੀ ਡਾਈਟ ਖਾਇਆ ਕਰੋ ਸਾਰੇ ਤੇ ਆਪਦੇ ਬੱਚਿਆਂ ਨੂੰ ਚੰਗੀ ਡਾਈਟ ਖਵਾਇਆ ਕਰੋ, ਫਰੂਟਸ ਖਵਾਇਆ ਕਰੋ, ਡਰਾਈ ਫਰੂਟਸ ਖਵਾਇਆ ਕਰੋ, ਹੋਰ ਬਦਾਮ ਪਿਆਇਆ ਕਰੋ, ਜਿਵੇਂ ਰਗੜਾ ਜਿਹਨੂੰ ਆਪਾਂ ਕਹਿੰਦੇ।
ਤੁਸੀਂ ਅਖਾੜੇ ਨਹੀਂ ਜਾ ਸਕਦੇ ਜਾਂ ਫਿਰ gym ਨਹੀਂ ਜਾ ਸਕਦੇ, ਤੁਸੀਂ ਘਰੇ ਵੀ ਵਰਕਆਊਟ ਕਰ ਸਕਦੇ ਹੋ। ਤੁਸੀਂ ਇੱਕ ਡੰਬਲ ਦਾ ਸੈੱਟ ਲੈ ਆਓ, ਇੱਕ ਗਾਇਸ ਪਲੇਟ ਦਾ ਸੈੱਟ ਲੈ ਆਓ, ਇੱਕ ਰੋਡ ਲੈ ਆਓ, ਫਿਰ ਤੁਸੀਂ ਘਰੇ ਵੀ ਐਕਸਰਸਾਈਜ਼ ਲਾ ਸਕਦੇ ਹੋ ਵਧੀਆ ਤਰ੍ਹਾਂ। ਗਾਇਸ, ਆਪਣੇ ਇੱਟਾਂ ਤਾਂ ਹੁੰਦੀਆਂ ਘਰੇ, ਤੁਸੀਂ ਪੁਸ਼ਅਪਸ ਮਾਰ ਸਕਦੇ ਹੋ, ਸਪਾਟੇ ਮਾਰ ਸਕਦੇ ਹੋ, ਬਾਈਸੈਪ ਦੀ ਐਕਸਰਸਾਈਜ਼ ਲਾ ਸਕਦੇ ਹੋ, ਟ੍ਰਾਈਸੈਪ ਦੀ ਐਕਸਰਸਾਈਜ਼ ਲਾ ਸਕਦੇ ਹੋ। ਗਾਇਸ, ਐਕਸਰਸਾਈਜ਼ ਕਰਿਆ ਕਰੋ। ਐਕਸਰਸਾਈਜ਼ ਵੀ ਆਪਣੀ ਜਿਹੜੀ ਰੂਟੀਨ ਇੱਕ ਜ਼ਰੂਰੀ ਹੈ ਆਪਣੇ ਸਰੀਰ ਲਈ। ਜੇ ਆਪਾਂ ਐਕਸਰਸਾਈਜ਼ ਕਰਾਂਗੇ ਤਾਂ ਹੀ ਆਪਣਾ ਸਰੀਰ ਜਿਹੜਾ ਕਿ ਤੰਦਰੁਸਤ ਰਹੂਗਾ, ਹੈਲਦੀ ਰਹੂਗਾ, ਵਧੀਆ ਰਹੂਗਾ। ਐਕਸਰਸਾਈਜ਼ ਗਾਇਸ ਆਪਣੇ ਸਰੀਰ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਚੀਜ਼ ਹੈ। ਜਿਵੇਂ ਡਾਈਟ ਇੱਕ ਆਪਣੀ ਜ਼ਰੂਰੀ ਚੀਜ਼ ਆ, ਉਸੇ ਤਰ੍ਹਾਂ ਇੱਕ ਜਿਹੜੀ ਐਕਸਰਸਾਈਜ਼ ਆ ਉਹ ਵੀ ਸਾਡੇ ਸਰੀਰ ਲਈ ਬਹੁਤ ਜ਼ਿਆਦਾ ਜ਼ਰੂਰੀ ਆ। ਐਕਸਰਸਾਈਜ਼ ਗਾਇਸ ਕਰਿਆ ਕਰੋ, ਵਧੀਆ ਹੈ। ਜੇ ਗਾਇਸ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਅਸੀਂ ਗਾਇਸ ਤੁਹਾਡੇ ਲਈ ਐਵੇਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ। ਹੁਣ ਮਿਲਦਾ ਆਪਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਓਕੇ, ਬਾਏ ਬਾਏ।